ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਕਿ ਤੁਸੀਂ ਸਭ ਤੰਦਰੁਸਤ ਹੋਵੋਗੇ। ਮੈਂ ਤੁਹਾਡੇ ਸਾਹਮਣੇ ਅੱਜ ਇੱਕ ਅਖਬਾਰ ਦੇ ਵਿੱਚ ਬਹੁਤ ਹੀ ਅੱਛਾ article ਜੋ ਕਿ Amarjit Singh ਜੀ ਦੁਆਰਾ ਲਿਖਿਆ ਗਿਆ ਦਾ ਟ੍ਰਿਬਿਊਨ ਪੰਜਾਬੀ ਦੇ ਵਿੱਚ, ਪੰਜਾਬੀ ਟ੍ਰਿਬਿਊਨ ਦੇ ਵਿੱਚ ਉਹਨਾਂ ਦਾ ਲੇਖ ਹੈ ਜੋ ਇੱਕ ਇਹੋ ਜਿਹੇ ਸ਼ਖਸ ਬਾਰੇ ਹੈ ਜੋ ਪੰਜਾਬ ਦੇ ਵਿੱਚ ਅੱਜ ਵੀ ਉਹਨਾਂ ਨੂੰ ਚਾਹੁਣ ਵਾਲੇ ਤੇ ਉਹਨਾਂ ਨੂੰ ਨਫ਼ਰਤ ਕਰਨ ਵਾਲੇ ਬਹੁਤ ਜ਼ਿਆਦਾ ਨੇ। ਸੋ ਉਹਨਾਂ ਬਾਰੇ ਜ਼ਿਕਰ ਕਰਦੇ ਹੋਏ ਕਹਿੰਦੇ ਕਿ ਉਹ ਪੰਜਾਬ ਦੇ ਇੱਕ ਮੁੱਖ ਮੰਤਰੀ ਰਹੇ ਆ, ਜਿਨ੍ਹਾਂ ਨੂੰ ਸਭ Beantsingh ਦੇ ਨਾਮ ਤੇ ਜਾਣਦੇ ਨੇ। ਤੇ Beantsingh ਜੀ ਬਾਰੇ ਇਹ ਇੱਕ ਲੇਖ ਹੈ ਜੋ Amarjit Singh wraich ਦੁਆਰਾ ਅਖਬਾਰ ਦੇ ਵਿੱਚ ਅੱਜ 16 ਨਵੰਬਰ 2025 ਨੂੰ ਛਪਿਆ। ਇਹਦੇ ਵਿੱਚ ਉਹਨਾਂ ਨੇ ਕੁਛ ਇੱਕ ਇਹੋ ਜਿਹੇ ਬੇਸ ਦੇ ਉੱਤੇ ਇਹ ਲੇਖ ਛਾਪਿਆ ਕਿ ਇੱਕ ਜਿਹੜੀ ਬੁੱਕ ਲਿਖੀ ਗਈ ਹੈ ਜੋ ਕਿ Beantsingh ਜੀ ਦੇ ਬਹੁਤ ਕਰੀਬੀ ਰਹਿ ਚੁੱਕੇ ਬੰਦੇ ਦੁਆਰਾ ਲਿਖੀ ਗਈ ਬੁੱਕ ਹੈ, ਜਿਨ੍ਹਾਂ ਦਾ ਨਾਮ ਹੈ Ujjagar Singh. Ujjagar Singh ਦੁਆਰਾ ਇਹ ਬੁੱਕ ਲਿਖੀ ਗਈ ਹੈ, ਜਿਹਦੇ ਵਿੱਚ ਉਹਨਾਂ ਨੇ ਕੁਝ ਖੁਲਾਸੇ ਕੀਤੇ ਹਨ ਕਿ ਉਹਨਾਂ ਦੀ ਮੌਤ ਦੇ ਪਿੱਛੇ ਜਾਂ ਉਹਨਾਂ ਦੀ ਜੋ ਉਹਨਾਂ ਨਾਲ ਵਾਪਰਿਆ ਉਹਦੇ ਪਿੱਛੇ ਕੀ ਸਾਜ਼ਿਸ਼ ਰਹੀ ਹੋਵੇਗੀ। ਸੋ ਉਹ ਬੁੱਕ ਦੇ ਵਿੱਚੋਂ ਹੀ ਇਹ Amarjit Singh wraich ਜੀ ਨੇ ਕੁਝ ਆਪਣੇ ਨਾਲ ਗੱਲਾਂ ਸਾਂਝੀਆਂ ਕੀਤੀਆਂ। ਇਹ ਪਹਿਲਾਂ Amarjit Singh wraich ਜੀ ਬਾਰੇ ਦੱਸ ਦਈਏ ਕਿ ਇਹ ਸਾਬਕਾ ਸਟੇਸ਼ਨ ਡਾਇਰੈਕਟਰ ਆਕਾਸ਼ਵਾਣੀ ਰਹਿ ਚੁੱਕੇ ਨੇ। ਸੋ ਇਹਨਾਂ ਦੇ ਲੇਖ ਦੇ ਵਿੱਚੋਂ ਕੋਸ਼ਿਸ਼ ਕਰਾਂਗੇ ਹੂਬਹੂ ਤੁਹਾਨੂੰ ਉਵੇਂ ਸੁਣਾਉਣ ਦੀ। ਜੇ ਜਿਨ੍ਹਾਂ ਕੋਲੇ ਦਾ ਟ੍ਰਿਬਿਊਨ ਜਾਂ ਪੰਜਾਬੀ ਟ੍ਰਿਬਿਊਨ ਅਖਬਾਰ ਹੈ ਤੇ ਅੱਜ ਐਤਵਾਰ ਦੇ ਅੰਕ ਦੇ ਵਿੱਚ ਇਹ ਲੇਖ ਆਪ ਪੜ੍ਹ ਵੀ ਸਕਦੇ ਆ। ਮੈਂ ਉਹਦੇ ਵਿੱਚੋਂ ਕੁਝ ਤੁਹਾਡੇ ਸਾਹਮਣੇ ਰੂਬਰੂ ਕਰਦਾ ਗੱਲਾਂ। ਇਹ ਕਹਿੰਦੇ ਕਿ ਕੁਝ ਦਿਨ ਪਹਿਲਾਂ ਹੀ ਸਾਬਕਾ ਕੇਂਦਰੀ ਮੰਤਰੀ ਪੀ ਚਿਦੰਬਰਮ ਨੇ ਕਿਹਾ ਸੀ ਕਿ ਦਰਬਾਰ ਸਾਹਿਬ ਦੇ Blue Star Operation ਇੱਕ ਗਲਤੀ ਸੀ ਅਤੇ ਸ੍ਰੀਮਤੀ ਇੰਦਰਾ ਗਾਂਧੀ ਨੇ ਆਪਣੀ ਜਾਨ ਗਵਾ ਕੇ ਇਸ ਦੀ ਕੀਮਤ ਚੁਕਾਈ ਸੀ। ਚਿਦੰਬਰਮ ਅਨੁਸਾਰ ਸਾਰਾ ਦੋਸ਼ ਇੰਦਰਾ ਸਿਰ ਨਹੀਂ ਮੜ੍ਹਿਆ ਜਾਣਾ ਚਾਹੀਦਾ, ਕਿਉਂਕਿ ਉਸ ਫੈਸਲੇ 'ਚ ਕਈ ਹੋਰ ਸਰਕਾਰੀ ਧਿਰਾਂ ਵੀ ਸ਼ਾਮਲ ਸਨ। ਇਸ ਬਿਆਨ ਨੇ, ਚਿਦੰਬਰਮ ਜੀ ਦੇ ਬਿਆਨ ਨੇ ਸਿੱਖ ਸਿਆਸਤ ਦੇ ਵਿੱਚ, ਸਿੱਖ ਲੋਕਾਂ ਦੇ ਵਿੱਚ ਕਾਫੀ ਇੱਕ ਉਬਾਲ ਲਿਆਂਦਾ। ਇਹ ਮਹਿਜ ਸਬੱਬ ਹੈ ਕਿ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਮਰਹੂਮ Beant Singh ਬਾਰੇ ਵੀ ਹਾਲ ਹੀ ਦੇ ਵਿੱਚ ਕਿਤਾਬ ਜਿਹੜੀ Beant Singh ਕਤਲ ਦਾ ਅਸਲ ਸੱਚ ਛਪ ਕੇ ਆਈ ਹੈ।
ਤਤਕਾਲੀ ਮੁੱਖ ਮੰਤਰੀ Beant Singh ਦਾ ਕਤਲ 31 ਅਗਸਤ 1995 ਨੂੰ ਪੰਜਾਬ ਸਕੱਤਰਤ ਦੇ VIP gate 'ਚ ਹੋਇਆ। ਉਹ ਜਿਉਂ ਹੀ ਕਾਰ ਵਿੱਚ ਬੈਠਣ ਲੱਗੇ ਤਾਂ ਮਾਹੌਲ ਧਮਾਕਿਆਂ ਨਾਲ ਦਹਿਲ ਗਿਆ। ਮੁੱਖ ਮੰਤਰੀ ਤੇ ਇੱਕ ਵਿਧਾਇਕ ਸਮੇਤ 17 ਹੋਰ ਲੋਕਾਂ ਦੀ ਮੌਤ ਹੋਈ। ਸੋ ਇਹ ਤੁਹਾਨੂੰ ਜਿਨ੍ਹਾਂ ਨੂੰ ਨਹੀਂ ਪਤਾ ਤਾਂ Beant Singh ਜੀ ਬਾਰੇ ਇਹ ਆਮ ਅੱਜ ਕੱਲ੍ਹ ਦੇ ਸ਼ਾਇਦ ਬੱਚਿਆਂ ਨੂੰ ਜਾਂ ਨੌਜਵਾਨਾਂ ਨੂੰ ਨਾ ਪਤਾ ਹੋਵੇ, ਪਰ ਉਸ ਟਾਈਮ ਦੇ ਵਿੱਚ ਜਿਹੜੇ ਬੰਦੇ ਖਬਰਾਂ ਸੁਣਦੇ ਪੜ੍ਹਦੇ ਜਾਂ ਉਸ ਦੌਰ ਦੇ ਵਿੱਚੋਂ ਲੰਘ ਚੁੱਕੇ ਆ, ਉਹਨਾਂ ਨੂੰ ਪਤਾ ਕਿ ਉਹ ਦਿਨ ਕਿਹੋ ਜਿਹਾ ਸੀ। Beant Singh ਨਾਲ ਇੱਕ ਸੇਵਾ ਨਿਭਾ ਰਹੇ, ਇਹਨਾਂ ਨੇ ਲਿਖਿਆ ਕਿ Beant Singh ਨਾਲ ਸੇਵਾ ਨਿਭਾ ਚੁੱਕੇ ਪੰਜਾਬ ਦੇ ਸਾਬਕਾ ਲੋਕ ਸੰਪਰਕ ਅਧਿਕਾਰੀ ਉਜਾਗਰ ਸਿੰਘ ਜੀ ਨੇ ਕਿਤਾਬ ਲਿਖੀ ਹੈ। ਉਜਾਗਰ ਸਿੰਘ ਵੱਲੋਂ ਸਾਬਕਾ ਮੁੱਖ ਮੰਤਰੀ ਦੇ ਕਤਲ ਦੇ 33 ਵਰ੍ਹਿਆਂ ਮਗਰੋਂ ਪ੍ਰਕਾਸ਼ਿਤ ਇਹ ਪੁਸਤਕ ਕਈ ਅਜਿਹੇ ਤੱਥ ਸਾਹਮਣੇ ਲਿਆਉਂਦੀ ਹੈ ਜੋ ਸਮੁੱਚੇ ਵਰਤਾਰੇ ਬਾਰੇ ਨਵੇਂ ਖੁਲਾਸੇ ਕਰਦੀ ਹੈ। ਲੇਖਕ ਭਾਵੇਂ Beant Singh ਦੇ ਕਾਫੀ ਨੇੜੇ ਸੀ, ਪਰ ਉਸ ਮੁਤਾਬਕ ਮੁੱਖ ਮੰਤਰੀ ਸੁਣਦੇ ਸਭ ਦੀ ਸਨ, ਪਰ ਮੰਨਦੇ ਕਿਸੇ ਦੀ ਨਹੀਂ ਸਨ। ਲੇਖਕ ਦਾ ਦਾਅਵਾ ਹੈ ਕਿ ਇਹ ਕਤਲ ਇੱਕ ਸਾਜ਼ਿਸ਼ ਸੀ, ਜਿਸ ਲਈ ਕਈ ਨੁਕਤੇ ਉਠਾਉਂਦਾ ਹੈ। ਜਦੋਂ ਮੁੱਖ ਮੰਤਰੀ ਦੀ ਕਾਰ ਕਿਸੇ ਥਾਂ ਖੜ੍ਹੀ ਹੋਵੇ ਤਾਂ ਹਮੇਸ਼ਾ ਪੁਲਿਸ ਦਾ ਪਹਿਰਾ ਰਹਿੰਦਾ ਹੈ, ਪਰ ਉਸ ਦਿਨ ਮੁੱਖ ਮੰਤਰੀ ਦੀ ਕਾਰ ਕੋਲੇ ਕੋਈ ਪੁਲਿਸ ਅਧਿਕਾਰੀ ਨਹੀਂ ਸੀ। ਦੁਰਘਟਨਾ ਸਮੇਂ ਕਹਿੰਦੇ ਆ ਵੀ ਕੋਈ ਸੀਨੀਅਰ ਅਧਿਕਾਰੀ ਗੱਡੀ ਦੇ ਨੇੜੇ ਤੇੜੇ ਵੀ ਨਹੀਂ ਸੀ। ਹੋਰ ਵੀ ਕਈ ਸਵਾਲ ਹਨ। ਬੁੜੈਲ ਜੇਲ੍ਹ 'ਚ ਸੁਰੰਗ ਪੁੱਟੇ ਜਾਣਾ, ਸਾਜ਼ਿਸ਼ ਦੇ ਦੋਸ਼ੀ ਜਗਤਾਰ ਸਿੰਘ ਹਵਾਰਾ ਦਾ ਜੇਲ੍ਹ 'ਚੋਂ ਫਰਾਰ ਹੋਣਾ ਤੇ ਫੇਰ ਫੜਿਆ ਜਾਣਾ ਤੇ ਮੌਤ ਦੀ ਸਜ਼ਾ ਯਾਫਤਾ ਤੇ ਪੰਜਾਬ ਪੁਲਿਸ ਦੇ ਸਾਬਕਾ ਕਰਮੀ ਭਾਈ ਬਲਵੰਤ ਸਿੰਘ ਰਾਜੋਆਣਾ ਵੱਲੋਂ ਕਤਲ ਦੀ ਸਾਜ਼ਿਸ਼ ਲਈ ਜ਼ਿੰਮੇਵਾਰੀ ਕਬੂਲਣਾ। ਕਿਤਾਬ 'ਚ ਦਾਅਵਾ ਕੀਤਾ ਗਿਆ ਕਿ Beant Singh ਦਾ ਕਤਲ ਕਿਸੇ ਮਨੁੱਖੀ ਬੰਬ ਨਾਲ ਨਹੀਂ, ਸਗੋਂ ਕਾਰ ਵਿੱਚ ਫਿੱਟ ਕੀਤੇ ਬੰਬ ਨਾਲ ਹੋਇਆ। ਲੇਖਕ ਅਨੁਸਾਰ ਸਥਿਤੀਆਂ ਗਵਾਹ ਹਨ। ਮੁੱਖ ਮੰਤਰੀ ਕਾਰ ਦੀ ਸਰਵਿਸ ਸਰਕਾਰੀ ਵਰਕਸ਼ਾਪ 'ਚ ਹੁੰਦੀ ਹੈ, ਪਰੰਤੂ ਇਸ ਕਾਰ ਦੀ ਸਰਵਿਸ ਪਟਿਆਲੇ ਵਿਖੇ ਪ੍ਰਾਈਵੇਟ ਵਰਕਸ਼ਾਪ ਵਿੱਚ ਹੋਈ ਸੀ। ਫਿਰ ਇਹ ਕਹਿੰਦੇ ਆ ਬਾਹਰੋਂ ਸਰਵਿਸ ਕਿਉਂ ਕਰਾਈ ਗਈ? ਇਹਨਾਂ ਦਾ ਇੱਕ ਕੁਐਸਚਨ ਹੈ ਕਿ ਐਡੇ ਵੱਡੇ ਮੁੱਖ ਮੰਤਰੀ ਦਾ ਜਿਹੜਾ ਅਹੁਦਾ ਹੁੰਦਾ, ਉਹਦੀ ਜਿਹੜੀ ਕਾਰ ਆ ਉਹ ਪ੍ਰਾਈਵੇਟ ਵਰਕਸ਼ਾਪ ਤੋਂ ਉਹਦੀ ਸਰਵਿਸ ਕਿਉਂ ਹੋਈ? ਘਟਨਾ ਵਾਲੇ ਦਿਨ ਇਹ ਕਾਰ ਮੁੱਖ ਮੰਤਰੀ ਦੇ ਕਾਫਲੇ ਵਿੱਚ ਨਹੀਂ ਸੀ, ਐਨ ਮੌਕੇ ਤੇ ਲਿਆਂਦੀ ਗਈ। ਤੇ ਇਸ ਕਾਰ ਨੂੰ ਕੌਣ ਚਲਾਇਆ, ਕੌਣ ਲੈ ਕੇ ਆਇਆ, ਕੌਣ ਚਲਾ ਕੇ ਲੈ ਕੇ ਆਇਆ, ਇਹ ਵੀ ਇੱਕ ਬੁਝਾਰਤ ਹੈ। ਐਸਪੀ ਸੀਐਮ ਸਿਕਿਉਰਿਟੀ ਉਸ ਦਿਨ ਸਰਕਾਰੀ ਰਿਕਾਰਡ ਮੁਤਾਬਕ ਛੁੱਟੀ ਤੇ ਸਨ। ਜੋ ਐਸਪੀ ਸਨ ਉਸ ਦਿਨ, ਜਿਹੜੇ ਸਰਕਾਰੀ ਰਿਕਾਰਡ ਮੁਤਾਬਕ ਛੁੱਟੀ ਤੇ ਸਨ, ਜੋ ਸੀਐਮ ਦੀ ਸਿਕਿਉਰਿਟੀ ਵਿੱਚ ਹੁੰਦੇ ਹਨ।
ਪਰ ਉਹ ਧਮਾਕੇ ਵਾਲੀ ਥਾਂ ਤੇ ਮੌਜੂਦ ਸਨ। ਵੈਸੇ ਉਹ ਛੁੱਟੀ ਤੇ ਸਨ, ਪਰ ਵੈਸੇ ਉਹ ਧਮਾਕੇ ਵਾਲੀ ਥਾਂ ਤੇ ਵੀ ਮੌਜੂਦ ਸਨ। ਖਾੜਕੂ ਲਹਿਰ ਸਮੇਂ ਪੰਜਾਬ ਦੇ ਨੌਜਵਾਨਾਂ, ਖਾਸ ਕਰ ਸਿੱਖ ਗੱਭਰੂਆਂ ਨੂੰ ਕਥਿਤ ਪੁਲਿਸ ਮੁਕਾਬਲਿਆਂ 'ਚ ਮਾਰਨ ਕਰਕੇ ਸਿੱਖਾਂ ਵਿੱਚ ਬਹੁਤ ਹੀ ਰੋਹ ਸੀ ਕਿ ਇਹ ਰੋਹ ਨੂੰ ਬਰੂਦ ਦੇ ਕੇ ਕਿਸੇ ਨੇ ਆਪਣਾ ਮਕਸਦ ਪੂਰਾ ਕੀਤਾ ਹੋ ਸਕਦਾ। ਇਹ ਕਿਤਾਬ ਸੁਝਾਉਂਦੀ ਹੈ ਕਿ ਕੇਂਦਰੀ ਗੁਪਤਚਰ ਏਜੰਸੀਆਂ ਨੇ ਆਪਣੇ ਬੰਦੇ ਖਾੜਕੂ ਰਾਜਸੀ ਪਾਰਟੀਆਂ, ਸਰਕਾਰੀ ਦਫ਼ਤਰਾਂ, ਮੀਡੀਆ, ਪੁਲਿਸ, ਧਾਰਮਿਕ ਸਥਾਨਾਂ, ਵਿੱਦਿਅਕ ਅਦਾਰਿਆਂ, ਪੰਚਾਇਤਾਂ ਆਦਿ 'ਚ ਫਿੱਟ ਕੀਤੇ ਹੋਏ ਸਨ। ਲੇਖਕ ਦਾ ਕਹਿਣਾ ਹੈ ਕਿ ਪੰਜਾਬ 'ਚੋਂ ਅੱਤਵਾਦ ਨੂੰ ਖਤਮ ਕਰਨ ਕਰਕੇ ਪੀਐਮ ਨਰਸਿਮਹਾ ਰਾਓ, ਜੋ ਉਸ ਟਾਈਮ ਦੇ ਪ੍ਰਾਈਮ ਮਿਨਿਸਟਰ ਆਫ ਇੰਡੀਆ ਸਨ, Beantsingh ਤੇ ਬੜੇ ਖੁਸ਼ ਸਨ ਤੇ ਉਹਨਾਂ ਨੇ ਕੇਂਦਰ 'ਚ ਗ੍ਰਹਿ ਮੰਤਰੀ ਲਾਉਣ ਦਾ ਫੈਸਲਾ ਲੈ ਲਿਆ। ਪ੍ਰਾਈਮ ਮਿਨਿਸਟਰ ਚਾਹੁੰਦੇ ਸਨ ਕਿ Beantsingh ਪੰਜਾਬ ਵਾਂਗ ਜੰਮੂ ਕਸ਼ਮੀਰ 'ਚ ਵੀ ਸ਼ਾਂਤੀ ਲੈ ਕੇ ਆਉਣ। ਯੂਟੀ ਗੈਸਟ ਹਾਊਸ ਚੰਡੀਗੜ੍ਹ 'ਚ ਲੇਖਕ ਨਾਲ ਹੋਈ ਆਖਰੀ ਮੁਲਾਕਾਤ 'ਚ Beantsingh ਨੇ ਇਹ ਵੀ ਦੱਸਿਆ ਸੀ ਕਿ ਪੰਜਾਬ 'ਚ ਹਿਊਮਨ ਬੰਬ ਆ ਗਿਆ ਹੈ, ਜਿਸ ਦੇ ਨਿਸ਼ਾਨੇ ਤੇ ਚੌਧਰੀ ਭਜਨ ਲਾਲ, KPS Gill ਤੇ ਉਹ ਖੁਦ ਹਨ। Beantsingh ਦੇ ਹਲਕੇ ਪਾਇਲ ਦਾ ਹੋਣ ਕਰਕੇ ਲੇਖਕ ਉਹਨਾਂ ਦਾ ਰਾਜਦਾਰ ਸੀ। ਉਸ ਵੇਲੇ ਪੰਜਾਬ 'ਚ ਪੁਲਿਸ ਦੀਆਂ ਕਾਰਵਾਈਆਂ ਕਰਕੇ ਕੌਮਾਂਤਰੀ ਪੱਧਰ ਤੇ ਪੰਜਾਬ ਸਰਕਾਰ ਤੇ ਖਾਸ ਕਰਕੇ Beantsingh ਦੇ ਅਕਸ ਤੇ ਕਾਫੀ ਧੱਬਾ ਲੱਗਿਆ ਸੀ। ਲੇਖਕ ਮੁਤਾਬਕ ਮੁੱਖ ਮੰਤਰੀ KPS Gill ਦੇ ਵਤੀਰੇ ਤੋਂ ਬਹੁਤ ਦੁਖੀ ਸਨ। ਇੱਕ ਵਾਰ Beantsingh ਨੇ ਕੇਂਦਰੀ ਗ੍ਰਹਿ ਰਾਜ ਮੰਤਰੀ ਰਾਜੇਸ਼ ਪਾਇਲਟ ਦੇ ਘਰ ਬੈਠ ਕੇ ਇੱਕ ਚਿੱਠੀ ਪਾਇਲਟ ਨੂੰ ਲਿਖੀ ਕਿ ਪੰਜਾਬ 'ਚ ਸ਼ਾਂਤੀ ਸਥਾਪਿਤ ਕਰਨ ਵਾਸਤੇ ਕੀਤੇ ਵਧੀਆ ਕੰਮਾਂ ਦੇ ਆਧਾਰ ਤੇ ਗੁਪਤਚਰ ਵਿਭਾਗ ਦੇ ਮੁਖੀ OP Sharma ਨੂੰ ਪੰਜਾਬ ਦਾ DGP ਲਾਇਆ ਜਾਵੇ ਤੇ KPS Gill ਨੂੰ ਇੱਥੋਂ ਬਦਲ ਕੇ ਕਿਸੇ ਹੋਰ ਮਹੱਤਵਪੂਰਨ ਅਹੁਦੇ ਤੇ ਲਾਇਆ ਜਾਵੇ। ਉਪਰੋਕਤ ਚਿੱਠੀ ਦਾ ਮੁੱਖ ਮੰਤਰੀ ਦੇ ਦਫ਼ਤਰ 'ਚ ਕੋਈ ਰਿਕਾਰਡ ਨਹੀਂ ਮਿਲਦਾ, ਪਰ ਉਜਾਗਰ ਸਿੰਘ ਦਾ ਦਾਅਵਾ ਹੈ ਕਿ ਉਹ ਉਸ ਚਿੱਠੀ ਬਾਰੇ ਸਭ ਕੁਝ ਜਾਣਦੇ ਹਨ ਤੇ ਉਹ ਚਿੱਠੀ ਦੇ ਗਵਾਹ ਹਨ। ਉਹ ਚਿੱਠੀ ਕੇਂਦਰੀ ਮੰਤਰੀ ਦੇ ਦਫ਼ਤਰ 'ਚੋਂ ਲੀਕ ਹੋਈ ਸੀ, ਜਿਸ ਦਾ ਪਤਾ ਗਿੱਲ ਨੂੰ ਵੀ ਲੱਗ ਗਿਆ ਹੋਵੇਗਾ। ਇਸ ਕਰਕੇ ਪੁਲਿਸ ਨੇ Beantsingh ਨੂੰ ਅਣਡਿੱਠ ਕਰਨਾ ਸ਼ੁਰੂ ਕਰ ਦਿੱਤਾ ਸੀ। KPS Gill ਬਾਰੇ ਲੇਖਕ ਸਵਾਲ ਕਰਦਾ ਹੈ ਕਿ ਪੰਜਾਬ ਅੰਦਰ ਉਸ ਵਕਤ ਪੁਲਿਸ ਦੇ ਕਈ ਉੱਚ ਅਧਿਕਾਰੀ ਮਾਰੇ ਗਏ। ਤਤਕਾਲੀ DGP JF Ribeiro ਤੇ ਅਕਤੂਬਰ 1986 ਨੂੰ ਹਮਲਾ ਕੀਤਾ ਗਿਆ, ਪਰ KPS Gill ਤੇ ਕਦੇ ਵੀ ਕੋਈ ਹਮਲਾ ਨਹੀਂ ਹੋਇਆ। ਮੁੱਖ ਮੰਤਰੀ ਦੇ ਕਤਲ ਦੀ ਜਾਂਚ ਲਈ ਕਤਲ ਵਾਲੇ ਦਿਨ ਹੀ ਕੇਂਦਰ ਸਰਕਾਰ ਨੇ CBI ਦੀ ਜ਼ਿੰਮੇਵਾਰੀ ਲਾ ਦਿੱਤੀ, ਪਰ ਤਾਂ ਵੀ ਗਿੱਲ ਨੇ ਕਤਲ ਤੋਂ 50 ਮਿੰਟ ਬਾਅਦ ਹੀ 31 ਅਗਸਤ ਨੂੰ ਪ੍ਰੈਸ ਕਾਨਫਰੰਸ ਕਰਕੇ ਐਲਾਨ ਕਰ ਦਿੱਤਾ ਕਿ ਬੇਅੰਤ ਸਿੰਘ ਦਾ ਕਤਲ ਮਨੁੱਖੀ ਬੰਬ ਨੇ ਕੀਤਾ ਸੀ। ਬੇਅੰਤ ਸਿੰਘ ਦੇ ਕਤਲ ਬਾਰੇ ਦੀ ਟ੍ਰਿਬਿਊਨ ਵਿੱਚ ਇੱਕ ਸੀਨੀਅਰ ਪੱਤਰਕਾਰ ਦੀ ਖਬਰ "ਮਨੁੱਖੀ ਬੰਬ ਗਿੱਲ ਦੇ ਦਿਮਾਗ ਦੀ ਕਾਢ" ਬਾਰੇ ਗਿੱਲ ਨੇ ਅਖਬਾਰ ਦੇ ਮੁੱਖ ਸੰਪਾਦਕ ਨੂੰ ਫੋਨ ਕਰਕੇ ਕਿਹਾ ਕਿ ਇਹ ਸਨਸਨੀਖੇਜ਼ ਤੇ ਮਨਘੜਤ ਰਿਪੋਰਟ ਹੈ। ਇਸ ਮਗਰੋਂ ਦਾ ਟ੍ਰਿਬਿਊਨ ਨੇ ਗਿੱਲ ਨੂੰ ਇਸ ਗੱਲ ਦਾ ਜਵਾਬ ਸੰਪਾਦਕੀ 'ਚ ਦਿੱਤਾ। ਕੇਂਦਰੀ ਮੰਤਰੀ ਰਜੇਸ਼ ਪਾਇਲਟ ਵੱਲੋਂ ਮਨੁੱਖੀ ਬੰਬ ਵਾਲੀ ਕਹਾਣੀ ਤੇ ਗਿੱਲ ਨੂੰ ਚੰਗੀ ਝਾੜ ਪਈ ਸੀ। ਸੰਪਾਦਕੀ ਅਨੁਸਾਰ ਪਾਇਲਟ ਨੇ ਗਿੱਲ ਨੂੰ ਸਖਤ ਸ਼ਬਦਾਂ 'ਚ ਪੁੱਛਿਆ, ਪਿਛਲੇ 8 ਮਹੀਨਿਆਂ 'ਚ ਇਹਨਾਂ ਗਰੋਹਾਂ ਦੇ ਉੱਭਰਨ ਬਾਰੇ 20 ਰਿਪੋਰਟਾਂ ਮਿਲੀਆਂ ਹਨ ਤੇ ਕਈਆਂ ਵਿੱਚ ਰਿਮੋਟ ਕੰਟਰੋਲ ਅਤੇ ਮਨੁੱਖੀ ਬੰਬ ਦੀ ਵਰਤੋਂ ਕਰਨ ਵੱਲ ਇਸ਼ਾਰਾ ਕੀਤਾ ਗਿਆ ਹੈ। ਦੱਸੋ ਇਸ ਬਾਰੇ ਕੀ ਕੀਤਾ ਗਿਆ ਹੈ? ਸੋ DGP ਨੂੰ ਉਦੋਂ ਦੇ ਗ੍ਰਹਿ ਮੰਤਰੀ ਨੇ ਇਹ ਪੁੱਛਿਆ ਸੀ ਵੀ 8 ਮਹੀਨਿਆਂ ਤੋਂ ਇਹੀ ਗੱਲ ਚੱਲ ਰਹੀ ਹੈ, ਤੁਸੀਂ ਕੀਤਾ ਕੀ ਹੈ ਹੁਣ ਤੱਕ? ਕਿਤਾਬ 'ਚ ਕੁਝ ਹੋਰ ਦਿਲਚਸਪ ਗੱਲਾਂ ਵੀ ਹਨ ਕਿ ਇੱਕ ਵਾਰ ਇੰਦਰਾ ਗਾਂਧੀ ਦੀ ਹਾਜ਼ਰੀ 'ਚ ਮੁੱਖ ਮੰਤਰੀ ਦਰਬਾਰਾ ਸਿੰਘ ਨੇ ਬੇਅੰਤ ਸਿੰਘ ਦੀ ਵੱਖੀ 'ਚ ਬੜੀ ਜ਼ੋਰ ਦੀ ਕੂਹਣੀ ਮਾਰੀ, ਜਿਸ ਨਾਲ ਬੇਅੰਤ ਸਿੰਘ ਦੂਹਰੇ ਹੋ ਗਏ, ਪਰ ਪਤਾ ਨਹੀਂ ਲੱਗਣ ਦਿੱਤਾ। ਇਲਾਹਾਬਾਦ 'ਚ ਬੇਅੰਤ ਸਿੰਘ ਦੀਆਂ ਅਸਥੀਆਂ ਜਲ ਪ੍ਰਵਾਹ ਕਰਨ ਸਮੇਂ ਕੇਂਦਰੀ ਗ੍ਰਹਿ ਮੰਤਰਾਲੇ ਵੱਲੋਂ ਤਾਇਨਾਤ ਮੋਟਰ ਬੋਟ ਦਾ ਚੱਲਣ ਸਾਰ ਹੀ ਤੇਲ ਖਤਮ ਹੋ ਗਿਆ। ਉਸ ਕਤਲ ਲਈ ਜ਼ਿੰਮੇਵਾਰ ਕਿਸੇ ਇੱਕ ਅਧਿਕਾਰੀ ਜਾਂ ਸਿਪਾਹੀ ਨੂੰ ਵੀ ਬਰਖਾਸਤ ਨਹੀਂ ਕੀਤਾ ਗਿਆ। ਬੇਅੰਤ ਸਿੰਘ ਦੀ ਵਿਧਵਾ ਸ਼੍ਰੀਮਤੀ ਜਸਵੰਤ ਕੌਰ ਨੇ ਗਿੱਲ ਉੱਪਰ ਸ਼ੱਕ ਪ੍ਰਗਟਾਉਂਦਿਆਂ ਜਾਂਚ ਕਰਵਾਉਣ ਲਈ ਕਿਹਾ ਸੀ, ਪਰ ਕੋਈ ਕਾਰਵਾਈ ਨਹੀਂ ਹੋ ਸਕੀ। ਬੇਅੰਤ ਸਿੰਘ ਸਮੇਂ ਹਾਲਾਤ ਇਸ ਕਦਰ ਖਰਾਬ ਹੋ ਗਏ ਸਨ ਕਿ ਕਈ ਉਦਯੋਗਪਤੀਆਂ ਨੇ ਖਾੜਕੂਆਂ ਤੋਂ ਡਰਦਿਆਂ ਦਾੜ੍ਹੀਆਂ ਵੀ ਵਧਾ ਲਈਆਂ ਸਨ ਤਾਂ ਕਿ ਪਛਾਣੇ ਨਾ ਜਾ ਸਕਣ। ਕਈ ਅਕਾਲੀ ਤੇ ਹੋਰ ਲੀਡਰ ਬੇਅੰਤ ਸਿੰਘ ਨੂੰ ਭੇਸ ਬਦਲ ਕੇ ਮਿਲਣ ਆਉਂਦੇ ਸਨ। ਅਕਾਲੀ ਅੱਤਵਾਦ ਤਾਂ ਖਤਮ ਕਰਨਾ ਚਾਹੁੰਦੇ ਸਨ, ਪਰ ਸਾਹਮਣੇ ਆ ਕੇ ਇਹ ਕਹਿਣ ਤੋਂ ਗੁਰੇਜ਼ ਕੀਤਾ ਜਾਂਦਾ ਸੀ। ਕਹਿੰਦੇ ਵੀ ਅਕਾਲੀ ਜਿਹੜੇ ਸੀ, ਅਕਾਲੀ ਦਲ ਅੱਤਵਾਦ ਤਾਂ ਖਤਮ ਕਰਨਾ ਚਾਹੁੰਦੇ ਹਨ, ਪਰ ਸਾਹਮਣੇ ਆ ਕੇ ਇਹ ਗੱਲ ਤੋਂ ਗੁਰੇਜ਼ ਕਰਦੇ ਸਨ। ਕਾਂਗਰਸ ਵਿਚਲੀ ਧੜੇਬੰਦੀ ਦੇ ਬੜੇ ਕਿੱਸੇ ਹਨ, ਜਿਵੇਂ ਕਿ ਗਿਆਨੀ ਜੈਲ ਸਿੰਘ ਤੇ ਦਰਬਾਰਾ ਸਿੰਘ ਦਰਮਿਆਨ ਧੜੇਬੰਦੀ, ਕੈਪਟਨ ਅਮਰਿੰਦਰ ਸਿੰਘ ਤੇ ਲਾਲ ਸਿੰਘ ਦਰਮਿਆਨ ਗੁੱਟਬੰਦੀ। ਮਾਰਕ ਟੱਲੀ ਤੇ ਸਤੀਸ਼ ਜੈਕਬ ਦੀ ਕਿਤਾਬ ਅੰਮ੍ਰਿਤਸਰ ਮਿਸਿਜ਼ ਗਾਂਧੀਜ਼ ਲਾਸਟ ਬੈਟਲ ਸਪਸ਼ਟ ਕਰਦੀ ਹੈ ਕਿ ਪੰਜਾਬ ਨੂੰ ਕਾਲੇ ਦੌਰ 'ਚ ਧੱਕਣ ਲਈ ਕਾਂਗਰਸੀਆਂ ਦੀ ਧੜੀਬੰਦੀ ਤੇ ਅਕਾਲੀਆਂ ਦੀ ਦੋਗਲੀ ਨੀਤੀ ਜ਼ਿੰਮੇਵਾਰ ਹੈ।
Beant Singh ਨੂੰ ਗਰਮ ਖਿਆਲੀ ਧੜਿਆਂ ਵੱਲੋਂ ਕਈ ਲਕਬਾਂ ਨਾਲ ਸੰਬੋਧਨ ਕੀਤਾ ਜਾਂਦਾ ਸੀ। ਖਾੜਕੂ ਇਹ ਮੰਨ ਚੁੱਕੇ ਸਨ ਕਿ Beant Singh ਦੇ ਸਮੇਂ 'ਚ ਕਥਿਤ ਪੁਲਿਸ ਮੁਕਾਬਲਿਆਂ 'ਚ ਪੰਜਾਬੀ ਗੱਭਰੂਆਂ ਦੇ ਕਤਲਾਂ ਲਈ ਮੁੱਖ ਮੰਤਰੀ ਹੀ ਜ਼ਿੰਮੇਵਾਰ ਹਨ। ਪੁਲਿਸ ਮੁਕਾਬਲਿਆਂ ਵਿੱਚ ਮਾਰੇ ਗਏ ਅਣਪਛਾਤੇ ਨੌਜਵਾਨਾਂ ਦੀਆਂ 25,000 ਲਾਸ਼ਾਂ ਦਾ ਰਿਕਾਰਡ ਇਕੱਠਾ ਕਰਕੇ ਪੁਲਿਸ ਨੂੰ ਗੰਭੀਰ ਚੁਣੌਤੀ ਦੇਣ ਵਾਲੇ ਕਾਰਕੁਨ ਜਸਵੰਤ ਸਿੰਘ ਖਾਲੜਾ ਦਾ ਅਚਾਨਕ ਗਾਇਬ ਹੋ ਜਾਣਾ, ਅੱਜ ਤੱਕ ਵੀ ਉਸ ਦੀ ਲਾਸ਼ ਦੀ ਕੋਈ ਉੱਘ ਸੁੱਘ ਅੱਜ ਵੀ ਉਹਨਾਂ ਦੀ ਲਾਸ਼ ਦੀ ਕੋਈ ਉੱਘ ਸੁੱਘ ਨਾ ਨਿਕਲਣ ਦਾ ਦੋਸ਼ ਵੀ ਪੰਜਾਬ ਪੁਲਿਸ ਤੇ ਹੀ ਲੱਗਦਾ ਆ ਰਿਹਾ ਹੈ। ਉਹਨਾਂ ਦੀ ਸੁੱਘ ਨਾ ਨਿਕਲਣ ਦਾ ਦੋਸ਼ ਵੀ ਪੰਜਾਬ ਪੁਲਿਸ ਤੇ ਹੀ ਲੱਗਦਾ ਆ ਰਿਹਾ ਹੈ, ਜੋ ਪੁਲਿਸ ਦੀਆਂ ਆਪ ਹੁਦਰੀਆਂ ਦੀ ਇੱਕ ਵੱਡੀ ਮਿਸਾਲ ਹੈ। ਜਦੋਂ ਖਾਲੜਾ 7 ਸਤੰਬਰ 1995 ਨੂੰ ਗਾਇਬ ਹੋਇਆ, ਉਸ ਵਕਤ ਹਰਚਰਨ ਸਿੰਘ ਬਰਾੜ ਮੁੱਖ ਮੰਤਰੀ ਸਨ। ਖਾਲੜਾ ਨੂੰ Beant Singh ਦੇ ਕਤਲ ਤੋਂ ਮਹਿਜ਼ 6 ਦਿਨਾਂ ਮਗਰੋਂ ਹੀ ਪੁਲਿਸ ਨੇ ਕਥਿਤ ਤੌਰ ਤੇ ਅਗਵਾ ਕਰਕੇ ਗਾਇਬ ਕਰ ਦਿੱਤਾ ਸੀ, ਸਿਰਫ 6 ਦਿਨਾਂ ਬਾਅਦ। ਬਾਅਦ 'ਚ ਇਹ ਖਬਰਾਂ ਵੀ ਆਈਆਂ ਕਿ ਖਾਲੜਾ ਨੂੰ ਤਸੀਹੇ ਦੇ ਕੇ ਮਾਰ ਦਿੱਤਾ ਗਿਆ ਤੇ ਉਸ ਦੀ ਲਾਸ਼ ਨੂੰ ਹਰੀਕੇ ਪੱਤਣ 'ਚ ਵਹਾ ਦਿੱਤਾ ਗਿਆ। ਪੁਸਤਕ ਵਿਚਲਾ ਅਧਿਆਏ ਮਨੁੱਖੀ ਹੱਕਾਂ ਦਾ ਰਖਵਾਲਾ ਲੇਖਕ ਦੀ ਉਸ ਕੋਸ਼ਿਸ਼ਾਂ ਦਾ ਹਿੱਸਾ ਲੱਗਦਾ ਹੈ, ਜਿਸ 'ਚ ਲੇਖਕ ਇਹ ਦੱਸਣਾ ਚਾਹੁੰਦਾ ਹੈ ਕਿ ਲੋਕਾਂ 'ਚ Beant Singh ਬਾਰੇ ਭੁਲੇਖਿਆਂ ਦੀ ਧੂੜ ਜ਼ਿਆਦਾ ਉਡਾਈ ਗਈ ਹੈ। ਅਸਲ ਦੇ ਵਿੱਚ ਪੁਸਤਕ ਦੇ ਅਧਿਆਏ ਜਿਹੜੀ ਗੱਲ ਆ ਵੀ ਮਨੁੱਖੀ ਹੱਕਾਂ ਦਾ ਰਖਵਾਲਾ ਵਿੱਚ ਲੇਖਕ ਕਿਉਂਕਿ Beant Singh ਦੇ ਜਿਹੜੇ ਨੇੜੇ ਦੇ ਸਨ, ਜਿਨ੍ਹਾਂ ਦਾ ਨਾਂ ਉਜਾਗਰ ਸਿੰਘ ਹੈ, ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ Beant Singh ਦੀ ਜੋ ਛਵੀ ਅੱਜ ਹੈ ਉਹਦਾ ਸੱਚ ਜੋ ਵੀ ਉਹਨਾਂ ਦੇ ਅਨੁਸਾਰ ਹੈ ਉਹਨੂੰ ਸਾਹਮਣੇ ਲਿਆਂਦਾ ਜਾਵੇ। ਸੋ Beant Singh ਬਾਰੇ ਭੁਲੇਖਿਆਂ ਦੀ ਧੂੜ ਜ਼ਿਆਦਾ ਉਡਾਈ ਗਈ ਹੈ। ਲੇਖਕ ਅਨੁਸਾਰ Beant Singh ਸਾਦਾ ਖਾਣਾ ਖਾਣ ਦੇ ਸ਼ੌਕੀਨ ਸਨ ਤੇ ਰੋਜ਼ ਸਵੇਰੇ ਇਸ਼ਨਾਨ ਕਰਨ ਮਗਰੋਂ ਸ੍ਰੀ ਜਪਜੀ ਸਾਹਿਬ ਦਾ ਪਾਠ ਕਰਦੇ ਸਨ। ਉਹਨਾਂ ਸਰਕਾਰੀ ਕੋਠੀ 'ਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਆਸਣ ਬਣਾਇਆ ਹੋਇਆ ਸੀ। ਉਹ ਹਰ ਵੇਲੇ ਆਪਣੇ ਨਾਲ ਸ੍ਰੀ ਜਪਜੀ ਸਾਹਿਬ ਦਾ ਗੁਟਕਾ ਰੱਖਦੇ ਸਨ। ਉਹ ਸ਼ਾਇਰੀ ਦੇ ਵੀ ਸ਼ੌਕੀਨ ਸਨ। ਲੇਖਕ ਅਨੁਸਾਰ ਪੰਜਾਬ 'ਚ ਹੁੰਦੀ ਕਤਲੋ ਗਾਰਤ ਕਾਰਨ ਮੁੱਖ ਮੰਤਰੀ ਬੇਚੈਨ ਹੋ ਜਾਂਦੇ ਸਨ ਤੇ ਉਹਨਾਂ ਨੂੰ ਰਾਤ ਨੂੰ ਨੀਂਦ ਨਹੀਂ ਸੀ ਆਉਂਦੀ। ਹੁਣ ਇਹ ਪਾਠਕਾਂ ਉੱਪਰ ਨਿਰਭਰ ਕਰਦਾ ਹੈ। ਇਹ ਆਪਣੇ Amarjit Singh wraich ਜੀ ਆਪਦੇ ਲਫ਼ਜ਼ਾਂ 'ਚ ਇਹ ਕਹਿਣਾ ਚਾਹੁੰਦੇ ਆ ਕਿ ਹੁਣ ਬਈ ਇਹ ਪਾਠਕਾਂ ਦੇ ਉੱਪਰ ਨਿਰਭਰ ਕਰਦਾ ਹੈ ਕਿ ਉਹ ਇਸ ਕਿਤਾਬ ਵਿਚਲੇ ਬਿਰਤਾਂਤ ਨੂੰ ਕਿਸ ਕਸਵੱਟੀ ਤੇ ਪਰਖ ਕੇ Beant Singh ਬਾਰੇ ਉਜਾਗਰ ਸਿੰਘ ਵੱਲੋਂ ਜੋ ਲਿਖੇ ਗਏ ਅਸਲ ਸੱਚ ਦਾ ਨਿਪਟਾਰਾ ਕਰਦੇ ਹਨ ਜਾਂ ਨਹੀਂ। ਫੇਰ ਵੀ ਇਹ ਕਿਤਾਬ ਖਾੜਕੂਵਾਦ ਦੇ ਉਸ ਕਾਲੇ ਦੌਰ ਦਾ ਅਜਿਹਾ ਦਸਤਾਵੇਜ਼ ਹੈ ਜਿਸ 'ਚ ਬਹੁਤ ਸਾਰੇ ਤੱਥ ਭਵਿੱਖ ਦੀਆਂ ਪੀੜ੍ਹੀਆਂ ਲਈ ਇਤਿਹਾਸ ਨੂੰ ਸਮਝਣ ਦਾ ਸਰੋਤ ਬਣਨਗੇ।
ਸੋ ਜੋ ਇਹ ਲੇਖ ਹੈ, ਇਹਦੇ ਬਾਰੇ ਫੋਟੋ ਜਿਹੜੀ ਖਿੱਚ ਕੇ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਪਾਉਣਾ, ਤੇ ਇਹ Amarjit Singh wraich ਨੇ ਇਹ ਕਿਤਾਬ ਬਾਰੇ ਇਹ ਜਾਣਕਾਰੀ ਦਿੱਤੀ ਹੈ, ਜੋ ਕਿ ਆਪਾਂ ਨੂੰ ਦੱਸਿਆ ਉਹਨਾਂ ਨੇ ਕਿ ਉਜਾਗਰ ਸਿੰਘ ਜੀ ਦੁਆਰਾ ਲਿਖੀ ਗਈ ਹੈ, ਜੋ ਕਿ Beant Singh ਦੇ ਸਾਬਕਾ ਮੁੱਖ ਮੰਤਰੀ ਦੇ ਨੇੜੇ ਦੇ ਆਦਮੀ ਸਨ। ਸੋ ਉਹਨਾਂ ਦਾ ਉਪਰਾਲਾ ਉਜਾਗਰ ਸਿੰਘ ਦਾ ਕਿ Beant Singh ਦੀ ਜਿਹੜੀ ਛਵੀ ਹੈ, ਜਿਵੇਂ ਵੀ ਅੱਜ ਬਣੀ ਹੋਈ ਹੈ, ਉਹਨੂੰ ਲੋਕਾਂ ਦੇ ਵਿੱਚ ਸਹੀ ਸੱਚ ਲਿਆ ਕੇ ਉਹਨੂੰ ਸੁਧਾਰ ਕੀਤਾ ਜਾ ਸਕੇ। ਸੋ ਇਹ ਮੇਰਾ ਅੱਜ ਦਾ ਉਪਰਾਲਾ। ਅੱਜ ਤੋਂ ਅੱਗੇ ਵੀ ਅੱਗੇ ਆਪਾਂ ਚੱਲਦੇ ਰਵਾਂਗੇ, ਤਾਂ ਇਸੇ ਤਰੀਕੇ ਨਾਲ ਕੋਈ ਮਹੱਤਵਪੂਰਨ ਲੇਖ ਜੋ ਅਖਬਾਰ ਦੇ ਵਿੱਚ ਲਿਖੇ ਜਾਂਦੇ ਆ ਕੋਈ ਬੁੱਧੀਜੀਵੀਆਂ ਦੁਆਰਾ, ਤਾਂ ਉਹ ਤੁਹਾਡੇ ਸਾਹਮਣੇ ਅੱਜ ਲੈ ਕੇ ਜਿਵੇਂ ਆਇਆ ਉਵੇਂ ਲੈ ਕੇ ਆਉਂਦੇ ਰਵਾਂਗੇ। ਸੋ ਕਮੈਂਟਸ ਵਿੱਚ ਦੱਸਣਾ ਤੇ ਲਾਈਕ ਤੇ ਸ਼ੇਅਰ ਦਾ ਬਟਨ ਦੱਬਣਾ ਨਾ ਭੁੱਲਣਾ, ਤੇ ਕਿਵੇਂ ਤੁਹਾਨੂੰ ਇਹ ਲੱਗਿਆ ਲੇਖ, ਇਹਦੇ ਬਾਰੇ ਜ਼ਰੂਰ ਜਾਣਕਾਰੀ ਦੇਣਾ ਕਮੈਂਟ ਵਿੱਚ। ਸਤਿ ਸ਼੍ਰੀ ਅਕਾਲ ਜੀ।